ਸਤਿ ਸ਼੍ਰੀ ਅਕਾਲ ਬਾਈ ਜੀ। ਇੱਕ ਬਾਈ ਦਾ ਮੈਸੇਜ ਆਇਆ ਸੀ, ਆਪਾਂ ਮੱਖੀਆਂ ਬਾਰੇ ਤੇ ਇਹ ਵੀਡੀਓ ਪਾਈ ਸੀ। ਬਾਈ ਕਹਿੰਦਾ ਵੀ ਇਹ ਮੱਖੀ ਤੇ ਲੋਨ ਮਿਲ ਜਾਂਦਾ ਹੈਗਾ, ਤੇ ਬਾਈ ਨੂੰ ਮੈਂ ਦੱਸਣਾ ਚਾਹੁੰਦਾ ਸੀ, ਉਦੋਂ ਗੱਲ ਨਹੀਂ ਹੋਈ। ਮੈਂ ਕਿਹਾ ਚੱਲ ਵੀਡੀਓ ਹੀ ਪਾਈ ਜਾਵੇ ਤੇ ਵੀ ਲੋਨ ਹੋ ਜਾਂਦਾ ਇਹ ਬੈਂਕ ਨਾਲ ਨਾ, ਇਹਦਾ ਸਹੀ ਲੈਣ ਦੇਣ ਹੋਣਾ ਚਾਹੀਦਾ ਬੰਦੇ ਦਾ, ਮੰਨ ਲਾ ਐਂਟਰੀਆਂ ਉਂਟਰੀਆਂ ਸਿੰਬਲ ਸਕੋਰ ਸਹੀ ਹੋਣਾ ਚਾਹੀਦਾ। ਇਹ ਤੇ ਲੋਨ ਦਸ ਲੱਖ ਦਾ ਵੀ ਮਿਲ ਜਾਂਦਾ, ਵੱਧ ਵੀ ਮਿਲ ਜਾਂਦਾ, ਆਮ ਦਸ ਲੱਖ ਦਾ ਮਿਲ ਜਾਂਦਾ ਜੇ ਸਹੀ ਮਤਲਬ ਬੈਂਕ ਨਾਲ ਬੰਦੇ ਦਾ ਲੈਣ ਦੇਣ ਹੈ। ਜੇ ਕਈ ਵਾਰੀ ਕਿਸੇ ਨੂੰ ਕੋਈ ਲੋੜ ਹੋਵੇ ਜਾਂ ਕੋਈ ਸੰਪਰਕ ਕਰਨਾ ਚਾਹੁੰਦਾ ਹੋਵੇ, ਆਪਾਂ ਨੂੰ ਪੁੱਛ ਸਕਦਾ ਇਹਦੇ ਬਾਰੇ, ਕੋਈ ਚੱਕਰ ਨਹੀਂ। ਦਸ ਲੱਖ ਨਾਲ ਵਧੀਆ ਕੰਮ ਚੱਲ ਸਕਦਾ ਇਹਦਾ ਮੱਖੀ ਦਾ।
ਬਾਕੀ ਮੈਂ ਆਪ ਆ ਤੁਹਾਨੂੰ ਪਤਾ ਹੀ ਆ ਵੀ ਆਪਣਾ ਪਿੰਡ ਠੂਠਿਆਂ ਨੇ ਬਈ, ਆਪਾਂ ਸਬਜ਼ੀ ਦਾ ਕੰਮ ਕਰਦੇ ਆ, ਅਸੀਂ ਇਕੱਠੀ ਸਬਜ਼ੀ ਦਾ ਕੰਮ ਕਰਦੇ ਹੁੰਦੇ ਸੀ।
ਇਹ ਬਾਈ ਹੈਪੀ ਨਾਲ ਆਪਣਾ।
ਮੈਂ ਤੁਹਾਨੂੰ ਇੱਕ ਗੱਲ ਕਹਿ ਦੇਣਾ ਵੀ ਇਹ ਬਾਈ ਨੇ ਵੀ ਬਹੁਤ ਛੋਟੇ ਲੈਵਲ ਤੋਂ ਉੱਠ ਕੇ ਨਾ ਬਹੁਤ ਤਕੜਾ ਕੰਮ ਅੱਜ ਕਰ ਰੱਖਿਆ ਗਾ, ਵੀ ਬਹੁਤ ਇਹਨੇ ਵੀ ਬਹੁਤ ਗਰੀਬੀ ਦੇ ਵਿੱਚ ਉੱਠ ਕੇ ਆਪਦਾ ਘਰ-ਬਾਰ ਵੀ ਸੈੱਟ ਕਰ ਲਿਆ ਮੱਖੀ ਦੇ ਉੱਤੋਂ, ਠੀਕ ਆ। ਬਾਕੀ ਇਹਨੂੰ ਸਾਰੀ ਯਾਰ ਮੱਖੀ ਬਾਰੇ ਬਹੁਤ ਨੌਲੇਜ ਹੈ। ਵੀ ਹੁਣ ਜਿਵੇਂ ਤੁਸੀਂ ਕਹਿ ਰਹੇ ਸੀ ਵੀ ਲੋਨ ਚਾਹੀਦਾ, ਤੇ ਲੋਨ ਇਹ ਇਹਨੂੰ ਸਾਰੇ ਪ੍ਰੋਸੀਜਰਾਂ ਦਾ ਪਤਾ ਬਈ, ਕਿਉਂਕਿ ਇਹ ਸਾਰੇ ਉਸੇ ਕੰਮਾਂ ਦੇ ਵਿੱਚ ਹੀ ਉੱਠ ਕੇ ਤਾਂ ਤੱਕ ਇਹ ਗਿਆ ਗਾ। ਜੇ ਕਿਸੇ ਵੀ ਭਰਾ ਨੂੰ ਲੋੜ ਹੋਵੇ ਵੀ ਕੋਈ ਗੱਲਬਾਤ ਪੁੱਛਣੀ ਹੋਵੇ ਤਾਂ ਇਹਨੂੰ ਜਦੋਂ ਮਰਜ਼ੀ ਪੁੱਛ ਸਕਦਾ, ਕਿਉਂਕਿ ਦੇਖੋ ਮੈਨੂੰ ਸਬਜ਼ੀ ਬਾਰੇ ਨੌਲੇਜ ਆ, ਇਹ ਮੇਰੇ ਭਰਾ ਨੂੰ ਮੱਖੀ ਬਾਰੇ ਵੀ ਇਹਦੇ ਪ੍ਰੋਸੀਜਰ ਬਾਰੇ ਵੀ ਕਿਵੇਂ ਆਪਾਂ ਲੋਨ ਲੈਣਾ, ਸਾਰੇ ਬਾਰੇ ਬਹੁਤ ਜਾਣਕਾਰੀ ਆ। ਜਿਹੜੇ ਭਰਾ ਨੂੰ ਇਹ ਲੋੜ ਹੋਵੇ ਤਾਂ ਸੰਪਰਕ ਭਰਾ ਨਾਲ ਕਰ ਸਕਦਾ ਗਾ।
ਕੋਈ ਗੱਲ ਨਹੀਂ, ਜ਼ਰੂਰ ਬਾਈ, ਜਦੋਂ ਮਰਜ਼ੀ ਸੰਪਰਕ ਕਰ ਸਕਦਾ।
ਬਾਕੀ ਗੱਗੇ ਸਾਰਿਆਂ ਦੀ ਬਈ ਮਦਦ ਕਰ, ਕਿਉਂਕਿ ਤੂੰ ਵੀ ਉੱਥੇ ਉੱਠਿਆ, ਮੈਂ ਵੀ ਜਿਵੇਂ ਮੈਂ ਸਬਜ਼ੀ ਬੰਨੀ ਮਦਦ ਕਰ ਰਿਹਾ, ਜਿਹੜੇ ਮੱਖੀਆਂ ਵਾਲੇ ਭਰਾ ਸਾਰਿਆਂ ਦੀ ਤੈਨੂੰ ਮਦਦ ਕਰਨ ਦੀ ਹੁਣ ਲੋੜ ਆ, ਵੀ ਜਿਹੜੇ ਵੀ ਕਹਿੰਦੇ ਵੀ ਅਸੀਂ ਇਹ ਕੰਮ ਕਰਨਾ ਸਟਾਰਟ ਕਰਨਾ।
ਨਾ ਨਾ, ਕੋਈ ਗੱਲ ਨਹੀਂ ਬਾਈ, ਕੋਈ ਚੱਕਰ ਹੀ ਨਹੀਂ, ਜਿਹੜਾ ਮਰਜ਼ੀ ਕਿਸੇ ਨੇ ਵੀ ਕੁਝ ਪੁੱਛਣਾ ਹੋਵੇ ਆਪਾਂ ਨੂੰ ਫੋਨ ਕਰ ਸਕਦਾ, ਫੋਨ ਨੰਬਰ ਪਾ ਦਾਂਗੇ।
ਧੰਨਵਾਦ ਸਰ।